ਹੁਣ ਇਹ 'ਚ ਇਹ ਦੇਖਣਾ ਪਊਗਾ ਵੀ ਪੰਜਾਬ ਸਰਕਾਰ ਨੇ ਜਾਂ FCI ਨੇ ਕੀ ਮੰਗੀ, ਕਦ ਭੇਜੀ, ਕਿੰਨੇ ਪਰਸੈਂਟ ਮੰਗੀ। ਇਹਦੇ ਵਿੱਚ ਇਹ ਤਾਂ ਬਹੁਤ ਚੰਗੀ ਗੱਲ ਆ, ਕਿਉਂਕਿ ਦੇਖੋ ਇਸ ਵਾਰ ਇਹ 'ਚ ਤਾਂ ਕੋਈ ਦੋ ਰਾਏ ਨਹੀਂ ਗੀ ਬਈ ਬਾਰਿਸ਼ ਨਾਲ ਪਹਿਲਾਂ ਝਾੜ ਬਹੁਤ ਘਟ ਗਿਆ, 10-10 ਕੁਆਂਟਲ ਝਾੜ ਆ ਜਿਹੜਾ ਕਿੱਲੇ ਮਗਰ ਉਹ ਘਟਿਆ ਏ ਤੇ 20 ਤੋਂ 25-25 ਹਜ਼ਾਰ ਰੁਪਈਆ ਸਿੱਧਾ ਸਿੱਧਾ ਉੜ ਗਿਆ। ਤੇ ਇਹ ਗੱਲ ਹੁਣ ਦੇਖਣ ਵਾਲੀ ਆ ਵੀ ਇਹ ਹੁਣ ਕਿਉਂ ਦਿੱਤਾ।
Bittu ਜੀ,
ਮੈਂ ਜ਼ਰੂਰ ਇਹ ਮਹਿਕਮੇ ਨਾਲ ਗੱਲ ਕਰੂੰਗਾ, ਕਿਉਂਕਿ ਮੇਰੀ ਤਾਂ ਅੱਜ ਤਿਆਰੀ ਇਸ ਬਾਰੇ ਮੈਂ ਕਰਨ ਆਇਆ ਸੀ, ਪਰ ਇਹ ਕਿਉਂਕਿ ਹੁਣ ਤਾਂ ਆਖਰੀ ਪੜਾਅ ਤੇ ਆ ਜਿਹੜੀ ਪਰ ਉਹ ਤਾਂ ਹੁਣ ਮੋਇਸਚਰ ਜਿੰਨਾ ਵੀ ਸੀ ਜਾਂ ਡਿਸਕਲਰ ਸੀ ਜਿਹੜੀ, ਉਹ ਤਾਂ ਮਤਲਬ ਹੁਣ ਕਿਵੇਂ ਮਿਲ ਸਕਦੀ, ਉਹ ਤਾਂ ਖਰੀਦੀ ਗਈ ਸਾਰੀ। ਉਹ ਮੁੱਖ ਮੰਤਰੀ ਸਾਹਿਬ ਨੂੰ ਕਿਉਂ ਸੀਰੀਅਸ ਲੈਂਦੇ ਹੁੰਦੇ, ਉਹਨਾਂ ਦਾ ਕੀ ਪਤਾ ਕੀ। ਲਾਸਟ 3।
ਬਿੱਟੂ ਜੀ, ਬਿੱਟੂ ਜੀ, ਇੱਕ
ਇੱਕ ਸਵਾਲ ਮੇਰਾ ਹੈ ਜੀ, ਰਵਨੀਤ ਜੀ, ਮੈਨੂੰ ਇਹ ਦੱਸੋ ਜੀ, ਫਰੇਟ ਕੋਰੀਡੋਰ ਦਾ ਇਸ ਵੇਲੇ ਪੰਜਾਬ 'ਚ ਕਿਆ ਸਟੇਟਸ ਹੈ ਤੇ ਫਰੇਟ ਕੋਰੀਡੋਰ ਦੀ ਐਕਸਟੈਂਸ਼ਨ ਜਾਂ ਐਕਸਟੈਂਡ ਕਰਨ ਦੀ ਵੀ ਕੋਈ ਪਲਾਨਿੰਗ ਹੈ?
ਨਹੀਂ, ਆਪਣਾ ਤਾਂ ਫਰੇਟ ਪੂਰਾ ਹੋ ਚੁੱਕਿਆ, ਕੰਪਲੀਟ ਹੋ ਚੁੱਕਿਆ ਏ। ਉਹ ਜਿਹੜਾ ਅੱਜ ਨਹੀਂ, ਆਪਣੇ ਲੁਧਿਆਣੇ ਤੱਕ ਜਿੱਥੇ
ਜਲੰਧਰ ਤੱਕ?
ਪੁੱਛਦਾ ਮੈਂ, ਬੋਲੇਗਾ ਤਾਂ ਬੰਦ ਕਰਾਂਗਾ ਨਾ।
ਆਪਣਾ ਨਹੀਂ, ਆ ਕੰਟੇਨਰ ਜਿੱਥੇ ਆਪਣੇ ਖੜਦੇ ਆ ਸਾਹਨੇਵਾਲ, ਸੰਤ ਢੰਡਾਰੀ ਕਲਾਂ।
ਹਾਂਜੀ ਹਾਂਜੀ ਹਾਂਜੀ।
ਉਹ
ਬਿੱਟੂ ਜੀ, ਇੱਕ ਸਵਾਲ ਹੈ ਇੱਧਰ। ਬਿੱਟੂ ਜੀ, ਇੱਕ ਪਬਲਿਕ ਦਾ ਸਵਾਲ ਹੈ। ਚੰਡੀਗੜ੍ਹ 'ਚ ਤੁਹਾਡਾ ਇੱਕੋ ਰਿਜ਼ਰਵੇਸ਼ਨ ਕਾਊਂਟਰ ਰਹਿ ਗਿਆ 17 ਸੈਕਟਰ 'ਚ। ਰੇਲਵੇ ਜ਼ੋਨ ਨੂੰ ਵੀ ਬੰਦ ਕਰਨ ਦੇ ਚੱਕਰ 'ਚ ਹੈ। ਲੋਕਾਂ ਨੂੰ ਬੜੀ ਹਰਾਸਮੈਂਟ ਹੁੰਦੀ ਹੈ। ਇਹਦੇ ਬਾਰੇ ਕਾਈਂਡਲੀ ਆਫੀਸਰਸ ਨੂੰ ਕਹਿ ਦਿਓ ਕਿ ਇੰਨੀ ਪਬਲਿਕ ਆਂਦੀ ਹੈ। ਹੋਰ ਬਾਕੀ 43 ਵਾਲਾ ਬੰਦ ਕਰਤਾ।
ਤੁਸੀਂ ਇਹ ਨਹੀਂ, ਇਹ ਵੀ ਕਰਦਾ, ਪਰ ਤੁਸੀਂ ਦੇਖਿਓ ਮਾਰਚ ਦੇ ਵਿੱਚ ਜਿਹੜਾ ਸਾਡਾ ਰੇਲਵੇ ਸਟੇਸ਼ਨ ਆ ਉਹ ਏਅਰਪੋਰਟ ਨੂੰ ਮਾਤ ਪਾਊਗਾ।
ਹਾਂਜੀ ਹਾਂਜੀ। ਪਰ ਉੱਥੇ ਜਾਣ ਲਈ ਲੋਕਾਂ ਨੂੰ ਸਰ ਇੰਨਾ ਟਰੈਵਲ ਕਰਕੇ ਜਾਣਾ ਪੈਂਦਾ।
ਪਰ ਇਹ ਮੈਂ ਹੁਣੀ DRM ਸਾਹਿਬ ਬੈਠੇ ਆ ਨਾਲ ਹੀ, ਮੈਂ ਹੁਣੀ ਇਹਨਾਂ ਨੂੰ ਕਹਿਣਾ ਵੀ ਇਸ ਬਾਰੇ ਥੋਤੋਂ ਗੱਲ ਸਮਝ ਲੈਣ, ਮੈਨੂੰ ਵੀ ਸਮਝਾ ਦਿਓ, ਜੋ ਕਹੋਗੇ ਉਹ ਕਰਾਂਗੇ।
ਹਾਂਜੀ।
ਸਿਟੀ beautiful ਲਈ ਤਾਂ ਸਭ ਕੁਝ ਹਾਜ਼ਰ ਆ।
Bittu ji, Bittu ji, Bittu ji, जब भी प्रोटेस्ट, जब भी अब बिट्टू जी, पंजाब यूनिवर्सिटी में प्रोटेस्ट हुआ, उसके बाद जहां वो स्टूडेंट थे, चाहे जो भी लोग वहां पर आए, एक सवाल जो उन्होंने उठाया कि चाहे पंजाब यूनिवर्सिटी की बात करें या फिर एक बड़ी बात सभी लोगों ने कही, चाहे वो आम आदमी पार्टी के थे, उन्होंने कि पंजाब के लोगों के साथ जो है वो हमेशा केंद्र धक्का करता है।
Bittu ਜੀ, ਬਿੱਟੂ ਜੀ, ਬਿੱਟੂ ਜੀ ਇੱਧਰ।
तो आप, क्योंकि आप पंजाब से ही केंद्र में मंत्री हैं, क्या इस परसेप्शन को बदलने के लिए आप क्या करेंगे कि पंजाब के लोगों को ये ना लगे कि हाँ, केंद्र हमेशा हमारे साथ धक्का ही?
ਦੇਖੋ, ਯੂਨੀਵਰਸਿਟੀ ਦਾ ਨਾਂ ਕੀ ਆ?
Punjab university.
Punjab university. ਇਹ ਯੂਨੀਵਰਸਿਟੀ ਨੂੰ ਸੈਂਟਰ ਜਾਂ ਕੋਈ ਕਿੱਥੇ ਚੱਕ ਕੇ ਲੈ ਜਾਊਗਾ ਜੀ? ਇਹ ਉਰੇ ਹੀ ਰਹਿਣੀ ਆ। ਸਿਰਫ ਪੰਜਾਬ ਜਿਹੜੀ ਸਰਕਾਰ ਆ, ਹੋਣਾ ਤਾਂ ਉਧਰ ਨੂੰ ਚਾਹੀਦਾ ਪੰਜਾਬ ਦੇ ਜੇ ਬੱਚੇ ਪੜ੍ਹਦੇ ਆ ਉਰੇ, ਤੇ ਪੰਜਾਬ ਇੱਥੇ ਕਰਦਾ ਕੀ, ਇਹ ਤਾਂ ਦੱਸੇ। ਪੰਜਾਬ ਪਿਛਲੇ ਸਾਲਾਂ ਦਾ ਤੁਸੀਂ ਜ਼ਰੂਰ ਲਾਇਓ ਵੀ ਕਿੰਨਾ ਫੰਡ, 60-40 ਦੀ ਰੇਸ਼ੋ ਆ, ਜੋ ਵੀ ਆ, ਇਹ 60 ਪੈਸੇ ਆਪਣੇ ਉਹ ਚ ਪਾ ਰਹੇ ਆ ਪੰਜਾਬ ਵਾਲੇ, ਨਹੀਂ ਪਾ ਰਹੇ। ਮੈਂ ਤਾਂ ਪਹਿਲੀ ਗੱਲ ਇਹ ਕਹਿਣਾ ਚਾਹੁੰਦਾ, ਇੱਕ ਵੀ ਮੀਟਿੰਗ 'ਚ, ਪਿਛਲੀਆਂ ਮੀਟਿੰਗਾਂ 'ਚ ਉਹ 'ਚ ਮੈਂਬਰ ਮੁੱਖ ਮੰਤਰੀ ਨੇ ਇੱਕ ਵੀ ਮੀਟਿੰਗ 'ਚ, ਇੱਕ ਮੀਟਿੰਗ 'ਚ ਗਏ, ਉਹ ਜਿਹੜਾ ਹਰਿਆਣੇ ਵਾਲੀ ਗੱਲ ਗਵਰਨਰ ਨਾਲ ਤੇ ਸੀਐਮ ਦੀ ਮੀਟਿੰਗ ਸੀ। ਕਦੇ ਸੈਨੇਟ ਦੀ ਜਾਂ ਮੀਟਿੰਗ 'ਚ ਕਦੇ ਮੁੱਖ ਮੰਤਰੀ ਗਿਆ, ਕਦੇ ਐਜੂਕੇਸ਼ਨ ਮਿਨਿਸਟਰ ਗਿਆ, ਕਦੇ ਸਪੀਕਰ ਸਾਹਿਬ ਗਏ, ਕਦੇ ਇਹਨਾਂ ਦੇ ਐਮਐਲਏ ਦੋ ਨੋਮੀਨੇਟ ਕਰਦੇ ਆ ਗਏ? ਗੱਲਾਂ ਨੇ। ਇੱਕ ਆਇਆ ਸੀ ਸਿਰਫ ਵੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਵੇਲੇ ਇੱਕ ਵੋਟ ਪਾਉਣ ਤ੍ਰਿਪਤਿੰਦਰ ਬਾਜਵਾ ਤੇ ਆਸ਼ੂ ਜੀ ਦੋ ਸੀਗੇ ਜਿਹੜੇ ਉਸ ਵੇਲੇ ਮੰਤਰੀ ਸੀ, ਦੋਨੋਂ ਵੋਟ ਪਾਉਣ ਗਏ। ਉਦੋਂ ਬਾਅਦ ਇਹਨਾਂ ਦਾ ਕੋਈ ਰੋਲ ਨਹੀਂ, ਕੋਈ ਕੁਛ ਨਹੀਂ। ਕਮੇਟੀਆਂ ਜਿਹੜੀਆਂ ਬਣਾਈਆਂ ਉਹ 'ਚ ਜਾਂਦੇ ਨਹੀਂ, ਪੜ੍ਹਦੇ ਨਹੀਂ, ਦੇਖਦੇ ਨਹੀਂ ਕੀ ਕਰਦੇ ਆ, ਕਿਉਂਕਿ ਡਰ ਲੱਗਦਾ ਕੁਛ ਦੇਣਾ ਨਹੀਂ। ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਅੱਜ ਜੇ ਮੈਂ ਬੈਠਾ ਉਰੇ 764 ਕਰੋੜ ਰੁਪਈਆ ਸੈਂਟਰ ਵੱਲੋਂ ਹੀ ਲੈ ਕੇ ਆਇਆ। ਇਹ ਵਿਸ਼ਵਾਸ ਨਹੀਂ ਤਾਂ ਹੋਰ ਕੀ ਆ? ਇੱਕਦਮ ਉਸ ਵੇਲੇ ਬਾਦਲ ਸੀਗੇ, ਜਿਹੜਾ ਫਾਰਮਰ ਐਜੀਟੇਸ਼ਨ ਸੀਗਾ ਉਸ ਵੇਲੇ ਹਰਸਿਮਰਤ ਕੌਰ ਬੀਬੀ ਸੀ, ਜਿਹੜੇ ਰਿਜ਼ਾਈਨ ਕਰਕੇ ਬਾਹਰ ਨਿਕਲੇ ਆਏ ਤੇ ਕਿਸਾਨਾਂ ਦੇ ਡੰਡੇ ਉਹ ਸੜਕਾਂ ਤੇ ਬਿਠਾ ਕੇ ਇੱਥੇ ਚਲੇ ਗਏ। ਇੱਥੇ ਸਰਕਾਰ ਕਾਂਗਰਸ ਦੀ ਸੀ। ਬੀਜੇਪੀ ਆ ਜਿਹੜੀ ਉਹ ਕੱਲੀ ਆ। ਉਦੋਂ ਬੀਜੇਪੀ ਇੱਕ ਛੋਟੀ ਪਾਰਟਨਰ ਸੀਗੀ। ਅੱਜ ਬੀਜੇਪੀ ਪੰਜਾਬ ਦੇ ਵਿੱਚ ਅਸੀਂ ਅਲੱਗ ਇੱਕ ਪੂਰੀ ਫੁੱਲ ਫਲੈਜ, ਅਸੀਂ ਕੋਈ ਕਿਸੇ ਦੇ ਅੰਡਰ ਨਹੀਂ ਗੇ। ਤੇ ਜਦੀ ਫੈਸਲਾ ਵਾਪਸ ਹੋਇਆ ਕਿ ਨਹੀਂ? ਇਹ ਇਸ ਗੱਲ ਦੀ ਮੈਂ ਨਹੀਂ ਕਹਿੰਦਾ ਕਿਸੇ ਤੋਂ ਮੈਂ ਕੋਈ ਇਹਦੀ ਚਾਹੁੰਦਾ ਵੀ ਇਹ ਇੱਕਦਮ ਵਾਪਸ ਹੋਇਆ ਜੇ ਉਹ ਉਦੋਂ ਵੀ ਕੋਈ ਐਪਰੀਸ਼ੀਏਟ ਕਰੇ ਤੇ ਇਲੈਕਸ਼ਨਾਂ ਡੇਟ ਜਦੀ ਵੀਸੀ ਨੇ ਲਿਖ ਕੇ ਭੇਜਤਾ, ਇਲੈਕਸ਼ਨ ਡੇਟ ਆ ਜਾਊਗੀ। ਇਸ ਕਰਕੇ ਬਿਲਕੁਲ ਪੰਜਾਬ ਦੇ ਲਈ ਕੋਈ ਨਹੀਂ, ਇਹ ਕੁਝ ਬੰਦੇ ਨੇ ਜਿਹੜੇ ਬੈਠੇ ਰਹਿੰਦੇ ਆ ਇਸ ਤਾਕ ਤੇ ਵੀ ਪੰਜਾਬ ਚ। ਦੂਜੀ ਗੱਲ, ਜੇ ਉਰੇ ਪੁਲਿਸ ਦੇ ਪ੍ਰਬੰਧ ਸੀਗੇ, ਐਸਐਸਪੀ ਕਿੱਥੋਂ ਆਉਂਦਾ ਪੰਜਾਬ 'ਚ? ਨਾ ਚੰਡੀਗੜ੍ਹ ਦੀ ਐਸਐਸਪੀ ਕਿੱਥੋਂ ਲੱਗਦਾ ਏ? ਪੰਜਾਬ ਦਾ ਐਸਐਸਪੀ ਆ ਨਾ। ਤੇ ਪੁਲਿਸ ਕਿਹਦੇ ਅੰਡਰ ਆ? ਐਸਐਸਪੀ ਦੇ ਪੰਜਾਬ ਦਾ ਹੁੰਦਾ ਏ। ਇਸ ਕਰਕੇ ਕਈ ਗੱਲਾਂ ਉਸ ਵੇਲੇ ਦਿੱਲੀ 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 ਕੀ ਦੇਸ਼ ਆ, ਇਹ ਇੱਕ ਦੇਸ਼ ਆ। ਦਿੱਲੀ ਕੁਛ ਵੀ ਨਹੀਂ ਗੀ, ਦਿੱਲੀ ਤਾਂ ਇੱਕ ਸਾਰੇ ਸਟੇਟਾਂ ਦੀ ਇੱਕ ਕੈਪੀਟਲ ਆ।
देखिए, ravneetbittu जी झूठ बोलने के माहिर बन चुके हैं, क्योंकि आजकल वो एक झूठी पार्टी में चले गए हैं। तो बिल्कुल जितना पैसा सेंटर का आता है उस सभी स्कीमों में हम उस अपना बनता जितना हमारा पंजाब का कंट्रीब्यूशन होता है हम पूरा उस कंट्रीब्यूशन को डालते हैं। अब तो जो मॉडल ही ऐसा बन गया, अब तो जब पैसा हम डालेंगे पहले मान लो 60-40 की कोई स्कीम आती है सेंटर की, पहले हमें 40 रुपए उस अकाउंट में डालने पड़ेंगे, उसके बाद सेंटर जो है 60 रुपए डालेगा। तो मैं समझता हूं बिल्कुल वो झूठ बोल रहे हैं और पंजाब के लोगों को गुमराह कर रहे हैं। या आप हमारे अफसरों से पूछ सकते हैं, बिल्कुल हमने ऐसा मॉड्यूल तैयार कर दिया है, गवर्नमेंट ऑफ इंडिया ने कर दिया, हमने भी कर दिया।
वो कहते हैं कि Tarn Taran में 5000 बंदूकें जो है वो अलग से आ गई पंजाब में, उसका इस्तेमाल हुआ।
देखिए, मैं बिट्टू जी को बेनती करना चाहता हूं कि आप पंजाब का माहौल बिगाड़ने में अपनी भूमिका मत निभाइए और लगातार पंजाब की शांति को भंग करने का संदेश जो है वो रवनीत बिट्टू जी और भारतीय जनता पार्टी दे रही है। पंजाब गुरुओं पीरों की धरती है, यहाँ पे ऐसे जो मैं समझता गैर जिम्मेवाराना बयान है वो नहीं होने चाहिए।
एक सर तस्वीर जो है वो सामने आ रही है कि रेखा गुप्ता मिलने जाते हैं हॉस्पिटल में तो वही मरीज होता है और अगले दिन प्रधानमंत्री जाते हैं तो स्ट्रक्चर चेंज होता है, कपड़े चेंज होते हैं, लेकिन मरीज वही रहता है।
देखिए, भारतीय जनता पार्टी ड्रामा करने में माहिर है। मुख्यमंत्री से कोई और ड्रामा करवाया, प्रधानमंत्री जी से और ड्रामा कराया और देश की राजधानी में हमारे देश की इंटेलिजेंस एजेंसियां फेल हुई हैं कि देश की राजधानी में वहां पे एक बम का विस्फोट होना, ये भारतीय जनता पार्टी की सरकार के ऊपर बहुत बड़े सवाल है कि आपका इंटेलिजेंस फेलियर है, आपका पुलिस फेलियर है। ये भारतीय जनता पार्टी, मैं समझता हूं, देश की सुरक्षा करने में बुरी तरह फेल हो रही है। एक सेवा पोर्टल, पेंशन सेवा पोर्टल शुरू किया है, 3 दिन का मेला लगाया है, जितने भी हमारे रिटायर्ड मुलाजिम हैं और इस मेले के थ्रू हमारे सेवा पोर्टल से जुड़ सकेंगे और जितनी भी उनकी कोई भी समस्या होगी वो इस पोर्टल के थ्रू सॉल्व।